ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ video like, share, channel subscribe ਜ਼ਰੂਰ ਕਰੋ ਜੀ। ਅੱਜ ਆਪਾਂ ਲੱਗੇ ਹਾਂ ਗੁੜ ਕੱਢਣ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਗੁੜ ਕਿੱਦਾਂ ਬਣਦਾ। ਦੇਖੋ ਜੀ, ਗੰਨੇ ਕੱਲ੍ਹ ਛਿੱਲ ਕੇ ਲਿਆਂਦੇ ਸੀ, ਹੁਣ ਸੈੱਟ ਲਿਆ, ਹੁਣ ਪੱਤ ਭਰਦੇ ਹਾਂ ਆਪਾਂ। ਲਾਉਂਦੇ ਹਾਂ ਗੰਨੇ, ਚਲਾਉਂਦੇ ਹਾਂ ਵੇਲਣਾ, ਟੋਕਾ ਆਪਾਂ ਨਾਲ ਦੇ ਨਾਲ ਹੀ ਟਰਾਲੀ 'ਚ ਲੱਦੀ ਜਾਂਦੇ। ਪੱਤ ਨਾ ਖਾਣ ਨਾਲ ਬੰਦੇ ਸਾਡੇ ਰੋਟੀ ਖਾਂਦੇ ਪਏ। ਝੋਕਾ ਸਾਡਾ ਵਿੱਚੇ ਭੱਜ ਕੇ ਦੋ ਪੱਤਾ ਕੱਢ ਕੇ ਪੂਰੀਆਂ ਕਿ ਨਹੀਂ? ਝੋਕਾ ਵਿੱਚੇ ਬਿਮਾਰ ਹੋ ਗਿਆ ਹੈ। ਦੋ ਬੰਦੇ ਲੱਗੇ ਆ ਦੇਖੋ ਗੰਨੇ ਲਾਉਣ। ਇੱਧਰ ਬਣਦੀ ਪਈ ਹੈ ਸ਼ੱਕਰ, ਦੇਖੋ ਸ਼ੱਕਰ ਬਣਦੀ, ਗੁੜ ਬਣਦਾ ਦੇਖਿਆ ਹੋਊਗਾ, ਇਹ ਬਣਾਈ ਹੈ ਸ਼ੱਕਰ।
ਇਹ ਪਚਾਸੀ ਬੀ ਆ ਜੀ, ਜਿਹਦਾ ਆਪਾਂ ਗੁੜ ਬਣਾ ਰਹੇ ਆ। ਇਹਦਾ ਗੁੜ ਥੋੜਾ ਵਧੀਆ ਬਣਦਾ ਪਚਾਸੀ ਬੀ ਦਾ। ਦੇਖੋ ਜੀ, ਬਸ ਹੁਣ ਪੱਤ ਆਉਣ ਵਾਲੀ ਹੈ, ਬਸ ਬਾਹਰ ਕੱਢਣੀ ਪੱਤ।